ਨਿਬੇੜਦਾ ਜਾਂ 32,000 ਦੀਆਂ ਹੋਈਆਂ ਨਿਬੇੜਤੀਆਂ ਜੇ ਤੇਰੀਆਂ ਜਾਂ ਫੜਾ।
ਹਾਂ ਬਾਹਰ ਨਿਬੜ ਗਈਆਂ। ਨਿਬੜ ਗਿਆ ਪੂਰੇ ਪੈਸੇ ਲੈ ਹੁਣ।
ਫੜ। ਉਹ
ਲੈ ਜਾ ਪਰੇ ਯਾਰ।
ਕੀ ਹੋ ਗਿਆ?
ਉਹ ਯਾਰ
ਚੱਲ ਭੇਜ ਦੇ ਯਾਰ, ਫਾਰਮ 'ਚ ਭੇਜ ਦੇ।
ਮੈਂ ਤੂੰ ਗਲਤ ਹੋਈ ਨਾ ਸਹੀ ਪੈਸੇ
ਭੇਜ ਦੇ, ਕੋਈ ਗੱਲ ਨੀ। ਭੇਜ ਦੇ ਫਾਰਮ 'ਚ ਛੱਡ ਦੇ।
ਫਿਰ ਉਹਨੂੰ ਪਹਿਲੇ ਸਹੀ ਲਾਏ ਪੈਸੇ, ਗਲਤ ਥੋੜੀ ਲਾਏ ਨੇ।
ਚਲੇਗੀ।
ਆਹ ਦੇਖ ਯਾਰ ਦੋਨੇ, ਚੱਲ ਚੱਲ ਦੋਨੇ ਦੇਖ ਆ।
ਥਣ ਓਕੇ ਆ।
ਆ ਪੱਠਾ ਦੇਖ ਦੋਨੇ ਯਾਰ।
ਇਹ ਦੇਖੋ ਨੇ ਅੱਠ ਦੰਦ ਹੈ।
ਚੱਲੇਗੀ।
ਓ ਯਾਰ ਤੂੰ ਉਹ ਕਰ ਦੇਖ, ਬਹੁਤ ਆ ਕਿੰਨਾ ਦੋ ਦਾ ਕਰ ਸਕਦਾ ਇਹਨੇ ਕੀ ਕਹਿੰਦਾ।
ਓਏ ਪਰਚੀ ਦੇਈ ਓਏ, ਉਹ ਨਗਾ ਵਾਲੀ।
ਬਰਾਬਰ ਆਹ ਦੋਨੇ ਹੋ ਗਿਆ ਸੀ।
ਹਾਂ, ਕਿੰਨੇ ਦੇ ਦਈਏ ਦੋਨਾਂ ਦੇ?
ਲਿਖਾਇਆ ਨਿੱਕੇ ਨੂੰ ਲੈ।
ਦੋਨਾਂ ਦੇ ਕਿੰਨੇ ਦੇ ਦਈਏ ਜੋੜੀ ਦੇ?
ਦੱਸੋ ਜੀ।
ये दोनों का क्या होगा?
ਹੈ
ਪਰਚੀ ਲੈ।
ਤਾਇਆ, ਉਹ ਤਾਇਆ, ਇਹਨਾਂ ਦੱਸੀ ਦੋਨਾਂ ਦਾ।
अरे खाली आहे ना इकडं त्यांच्या आपण फार्म हाऊस
ਓਏ ਤਿੰਨੇ ਪਰ ਤਿੰਨੇ ਇਕੱਠੀਆਂ ਲੈ ਲਓ।
ਤੂੰ ਕਿਹੜਾ ਦੋ ਦਾ ਕਰ ਲਾ,
ਯਾਰ ਹੁਣ ਇੰਨੇ ਹੁਣ ਉਹ ਮਿੱਠੂਆ
तिथं फार्म
ਉਹਨੂੰ ਤਾਂ ਮਸਾਂ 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 ਤਿਆਰ ਕਰਦੇ ਆ ਬੰਦੇ ਨੂੰ।
ਦੋ ਦਾ ਤਾਂ ਕਰ।
हे शेल्डा नाही
ਇਹਦਾ ਤਾਂ 16 ਮੰਗਿਆ ਮੈਂ, ਇਹਦਾ 25 ਮੰਗਿਆ।
ਹਾਂ
ਹੁਣ ਤੁਸੀਂ ਕਹਿ ਦਿਓ।
तू कुठे?
30, 40, 41,000।
हा.
ਬੱਚਾ ਵੀ ਨਹੀਂ ਇਹਦੇ ਮਗਰ।
अरे आज इकडे इथं
ਬੱਚਾ ਹੈ ਨਹੀਂ
ਆਹ ਸੁਣੋ, ਇੱਕ
ਖਾਲੀ ਆ ਉਹ।
समजा इकडे
ਉਹਦੇ ਮਗਰ ਬੱਚਾ ਹੈਗਾ।
ਗੱਭਣਾ ਇੱਕ ਖਾਲੀ ਆ।
मस्त वाटू.
ਹੱਡੀ ਜੀ।
नाही नाही, इकडे खाली यांच्या फार्म हाऊस आपण आले बरोबर कुठं बसतो?
ਉਹੀ ਹੈ ਤਾਂ ਗੰਢ ਜਿਹੜੀ ਹੋ ਜਾਂਦੀ, ਕਈਆਂ ਦੇ ਪਿੱਛੇ ਜਿਹੇ ਤੇ ਹੋ ਜਾਂਦੀ।
ਇੱਕ ਬਕਸਾ
ਹਾਂ
ਇੱਥੇ ਖੜ ਜਾ, ਇੱਥੇ ਰੁਕ ਜਾ।
ਬਕਸਾ ਇੱਕ ਚਾਹੀਦਾ ਕਿ ਦੋ ਚਾਹੀਦੇ?
ਬੋਲ।
ये नहीं चाहिए.
ਇਹ ਨਹੀਂ, ਆ ਦੋ
हाँ, ये दोनों.
ਓਏ ਆ ਜਾ ਕੰਮ ਆ, ਉਹ ਭੱਜ ਗਿਆ ਬੰਦਾ ਸੌਦਾ ਕਰਨ ਵਾਲਾ।
ਦੁਕਾਨ ਖੋਲ ਰੱਖੀ ਹੈ ਨਾ?
ਓਏ ਆ ਜਾਓ ਜੀ।
ਅੱਛਾ ਅੱਛਾ, ਠੀਕ ਹੈ।
ਆ ਜਾਓ।
ਬੰਦੇ
ਨੇ ਦਾ ਗੱਭਣ ਹੈ।
हाँ, बच्चा इतने आपके पास नहीं था, ये बात उठाओ लेके जाओ इसको।
ਭਾਈ 3 ਮਹੀਨੇ ਦੀ ਗੱਭਣ ਹੋਈ।
3 मिनट चलेगी.
ਚੱਲੇਗੀ।
ये शिंग है.
ਚੱਲੇਗੀ ਚੱਲੇਗੀ। ਸਿੰਘ ਸਿੰਘ ਕਾ ਕੀ
ਸਿੰਘ
ओ यार छोड़ दे यार,
ਮੈਟਰ ਹੈ?
ਤਾਂ ਆਹ ਵੱਢ ਦਾਂਗੇ ਇੰਨਾ ਇੱਕ ਸਾਰ ਕਰ ਦਾਂਗੇ।
ਕੋਈ ਗੱਲ ਨਹੀਂ ਯਾਰ, ਛੱਡ ਦੇ।
ਇਹ ਸਿੰਘ ਕਾ ਕੋਈ ਮੈਟਰ ਨਹੀਂ ਹੈ।
ਇਹ ਆਪਣੇ ਚੱਲਦੀਆਂ ਤੇ ਨਹੀਂ ਚੱਲਦੀਆਂ, ਆਪਣੇ ਚੱਲਣਗੀਆਂ, ਕੋਈ ਚੱਕਰ ਨਹੀਂ।
ਆਪਾਂ ਲੈਣੀ
अरे पर्ची बनाना मागे.
ਆਪਾਂ ਲੈ ਲਾਂਗੇ ਹੋਰ, ਛੱਡ ਛੱਡ ਕੇ ਥੋੜਾ ਜਿਹਾ ਸੌਦੇ ਖੜੀ ਗਏ ਆਪਾਂ, ਭੜਕਾਈ ਜਾਇਆ ਕਰ ਨਾਲ ਦੀ ਨਾਲ।
ਲੈਣੇਦਾਰ ਆ ਜਾ ਉਰੇ। ਆ ਗਏ ਜੀ। ਹੁਣ ਦੱਸ ਇਹਨੂੰ।
ਨਾ ਤਾਂ ਬੋਲ।
ਦੱਸ ਤਾਂ ਦਿੱਤਾ ਤੁਹਾਨੂੰ, ਤੁਸੀਂ ਦੱਸੋ।
28,000 ਦੀਆਂ ਪਾ ਲੈ।
ਨਹੀਂ ਯਾਰ, ਨਹੀਂ ਨਹੀਂ
ਬੋਲੋ। ਗਲਤ ਹੈ ਹਲੇ?
ਨਹੀਂ ਜੀ, ਨਹੀਂ।
ਗਲਤ ਹੈ।
ਉਹ 12,000 ਦੀ ਪਾ ਰਹੇ ਆ, ਆਹ 16 ਦੀ ਪਾ ਰਹੇ ਆ।
ਨਹੀਂ ਜੀ,
ਹੋਰ ਕੀ ਕੀ ਕਮੀ ਹੈ?
ਤੁਹਾਨੂੰ ਆਪ ਨੂੰ ਪਤਾ ਸੀ, ਤੁਸੀਂ ਰੋਜ਼ ਹੀ ਵੇਚਦੇ ਆ, ਅਸੀਂ ਤਾਂ ਚੱਲ ਕਦੇ ਆਉਂਦੇ ਹਾਂ।
ਵੇਚਣ ਤਾਂ ਤੂੰ ਵੀ ਆਇਆ, ਤੂੰ ਵੀ ਦਿਲ ਖੋਲ ਕੇ, ਦਿਲ ਖੋਲੇ ਨਾ ਵੇਚ।
ਵਿਕਣਾ ਦਾ ਮਾਲ ਦੇ ਮੁੱਲ ਤੇ ਆ, ਨਾ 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 ਸਾਡੇ ਕਹਿਣ ਨਾਲ ਵਿਕਣੇ ਤੇ ਨਾ ਹੀ ਤੇਰੇ ਕਹਿਣ ਨਾਲ, ਹਨਾ।
ਹਾਂ
ਹਾਂ ਇਹ
ਸਹੀ ਦੱਸ ਬਈ ਯਾਰ ਕੀ ਹੈ, ਜਿਹੜਾ ਤੇਰਾ ਵੇਚਣ ਦਾ ਚਾਹ ਬਣਾ, ਜੇ ਹਜੇ 2 ਘੰਟੇ ਮੰਡੀ ਦੇਖਣੀ ਤਾਂ ਉਹ ਵਧੀਆ ਹੈਗਾ। ਪਤਾ ਕਿਉਂ ਦੁਪਹਿਰ ਤੱਕ ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜੀ ਕਿੰਨੇ ਚੀਜ਼ ਦੀ ਹੈ,
ਨਹੀਂ ਉਹਦਾ ਜਦੋਂ ਹੁਣ
ਹਾਂ।
ਹਨਾ। ਕਿ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਬਈ ਯਾਰ ਕਿੰਨੇ ਕੁ ਦਾ ਹੈ, ਕਿੰਨੇ ਕੁ ਦਾ।
ਤਾਇਆ ਗੱਲ ਸੁਣ, ਜੇ ਤਾਂ ਦੇਣੀਆਂ ਤਾਂ ਤੇਰੀ ਮਰਜ਼ੀ, ਨਹੀਂ ਦੇਣੀਆਂ ਤੇਰੀ ਮਰਜ਼ੀ, ਕੰਨ ਛੱਡ ਦਾਂਗੇ। 30,000 ਦੀਆਂ ਲੈਣੇ ਆ। ਹਾਂ, ਯੈਸ ਜਾਂ ਨੋ ਬੋਲ।
ਬਹੁਤ ਵਧੀਆ ਮੁੱਲ ਚ ਵਿਕ ਰਹੀਆਂ ਹੁਣ ਤੇਰੇ।
ਬਸ।
ਕਮਾ ਦੇ ਦਿਮਾਗ ਨੂੰ ਦਵਾ ਦਾ।
ਨਹੀਂ।
ਛੱਡ ਦੇ ਵੀ।
ਛੱਡ ਦੇ। ਇੱਧਰ ਇੱਕ ਬਰਬਰੀ ਫਿਰਦੀ ਆ, ਚੱਲ ਗੇੜੇ ਖਾਂਦੀ ਆਸੇ ਪਾਸੇ, ਹੈ ਤਾਂ ਫੰਡਰੀ ਆ ਹਨਾ।
ਕਿੱਥੇ?
ਆ ਖੜੀ ਯਾਰ।
ਤੇਰੀਆਂ ਸਹੀ ਵੇਚਦੀਆਂ ਹੁਣ ਤੂੰ।
ਦੋ ਚਾਰ ਹੋਰ ਪਾ ਲਾਂਗੇ ਜੇ ਤਾਂ ਹੈ ਦਿਲ ਤੇਰਾ ਮੰਨਦਾ।
ਨਾ ਕਰ। ਹਾਂ।
ਤੈਂ ਕਰ 35 ਦੀਆਂ ਨਵੇੜ ਪਰੇ।
ਜਾਂ 31 ਦੀਆਂ ਹੋਊਗੀਆਂ ਬਸ ਬਸ ਨਿਬੇੜ ਦੇ।
ਨਹੀਂ ਯਾਰ।
ਉਹ ਠੀਕ ਆ ਹੁਣ, ਹੋਰ ਹੁਣ ਕੀ?
ਨਹੀਂ ਯਾਰ।
ਖੁਸ਼ ਕਾ ਜੀ
ਐਡਾ ਅਸੀਂ
ਬਾਬਾ ਨਾ ਇੰਨਾ ਸੋਚ ਤੈਨੂੰ ਪੈਸੇ
ਜੇ ਤਿਆਰ ਹੋਣ ਪਸ਼ੂ ਤਿਆਰ ਹੋਵੇ ਨਾ ਫੇਰ ਵੀ ਉਹ ਹੁੰਦਾ।
ਐਡਾ ਅਸੀਂ ਕੱਚਾ ਰੇਟ ਲਾ ਕੇ ਨਹੀਂ ਛੱਡ ਕੇ ਜਾਂਦੇ।
ਹਾਂ।
ਨਾ ਸੋਚ, ਪੂਰੇ ਨਾਲ ਲੱਗੀ ਜਾਂਦੇ ਆ।
ਆ ਤੇਰੀ ਆ 10 10 ਵਾਲੀ ਵੀ ਤੇਰੀ ਨਾਲ ਜਾਂਦੀ ਐ।
ਉਹਦੇ ਨਾਲ ਤੇਰੀ ਆ ਵੀ ਜਾਂਦੀ ਆ ਨਾ।
ਕੀ ਹੋਇਆ? ਕੁਛ ਨਹੀਂ
ਲੈ ਗੱਲ ਨਹੀਂ ਕਰਦੇ,
ਹਾਂ।
ਕੀ ਹੋਇਆ।
ਉਹ ਭਾਈ ਤਾਂ ਬਰਾਬਰ ਜਾਂਦੇ ਆ ਨਾ।
ये पाँच।
ਸਮਝ ਜਾਣੇ ਤੂੰ, ਭਾਈ ਤਾਂ ਉਹ ਨਾਲ ਹੀ ਜਾਂਦੇ ਆ ਨਾ ਉਹਨੂੰ।
ਉਹ ਨੱਕ ਨੇ ਨੱਕ।
ਕੱਚੇ ਰੁਪਈਏ ਲਾ ਕੇ ਨੀ ਤੈਨੂੰ ਛੱਡੀ ਆ।
ਠੀਕ ਆ ਹੁਣ।
ਨਹੀਂ, ਮੈਂ ਤੁਹਾਨੂੰ ਸਹੀ ਜਾਇਜ਼ ਹੀ ਦੱਸਿਆ ਜੀ।
डॉक्टर साहब, कितने को मांगा वो दोनों?
ਹਲੇ ਦਿਲ ਟਿਕਾਣੇ ਨੀ।
31,000 ਰੁਪਏ, 31,000
ਕਰ ਲਾ,
मैंने क्या
ਪੁੱਛ ਲਾ ਦਿਲ ਨੂੰ।
31।
30।
ਫਰਕ ਨਾ ਹੋਵੇ।
ਚੱਲ ਲਮੇੜ ਤੇ ਯਾਰ।
ਨਿਬੇੜਦਾ ਜਾਂ 32,000 ਦੀਆਂ ਹੋਣਗੀਆਂ ਨਿਬੇੜਤੀਆਂ ਜੇ ਤੇਰੀਆਂ ਜਾਂ ਫੜਾ।
ਹਾਂ, ਬਾਹਰ ਨਿਬੜ ਗਈਆਂ, ਨਿਬੜ
ਫੜਾ ਦੇ ਬਾਬਾ ਯਾਰ।
ਫੜ।
ਗਿਆ, ਪੂਰੇ ਪੈਸੇ ਲੈ ਹੁਣ।
ਉਹ ਐਵੇਂ ਇੱਕ 100 ਪਾ ਦੇ, 50 ਪਾ ਦੇ, ਉਹ ਕੰਮ ਹੀ ਨਹੀਂ ਹੈਗਾ।
ਹੁਣ ਪੈਸੇ ਲੈ। ਉਹ ਸਾਡੇ ਕਹੇ ਤੋਂ ਨੇ ਯਾਰ ਪਤਾ।
नहीं, जाने दो, चलो।
ਸੋਚਦਾ ਬਾਹਲਾ ਯਾਰ, ਬਾਹਲਾ ਸੋਚਦਾ ਯਾਰ।
ਆਵਾਜ਼ ਨਹੀਂ ਆਉਂਦੀ ਯਾਰ ਤੁਹਾਡੀ ਜਗੀ।
ਹੋਰ ਕਿਹੜੀ ਆ?
ਅੜਦਾ ਬਾਹਲਾ।
ਹੋਰ ਕਿਹੜੀ ਆ ਤਾਂ ਇੱਕ?
ਆ ਯਾਰ। ਸੂਈ ਹੈ ਜੀ।
ਇਹ ਤਾਂ ਬੜੀ ਉਹ ਕਿਹਦੀ ਹੈ?
चलो, ब्लैक कलर के देखेंगे ऊपर।
ਦਿਨਾ ਕਿ ਕਿਵੇਂ ਆ ਉਹ ਫਿਰ ਅਸੀਂ ਨਹੀਂ ਹੋਏ ਹਿਸਾਬ ਕਦੇ।
ਆ ਜਾਂਦਾ ਫਿਰ ਮੁੰਡਾ ਗਿਆ ਲਿਖਾਉਣ ਗਿਆ।
ਉਹ ਮੱਖੀ ਚੀਨੀ ਦੇ ਆ ਇਹਦਾ ਕੀ ਹੈਗਾ, ਉਹ ਵੀ ਆ ਜਾਊਗਾ, ਕੋਈ ਗੱਲ ਨਹੀਂ।
ਉਹ ਆ ਗਿਆ ਬੱਲੇ।
ਇਹਦਾ ਬੋਲ ਆ ਪੱਠ ਜੀ ਦਾ।
ਇਹਦਾ
ਹਾਂ,
ਐਨੂੰ ਖਿੱਚ ਲੈ ਬਾਬਾ।
ਇਹਦਾ ਤਾਂ ਮੈਂ 12,000 ਮੰਗਿਆ ਸੀ।
ਉਰੇ ਉਰੇ ਇੱਧਰ ਕੱਢੀ ਨੂੰ, ਉਰੇ ਕੱਢੀ ਨੂੰ।
ਉਹਨਾਂ ਦਾ ਲਿਆ ਉਹਦਾ ਦੰਦ ਤਾਂ ਦਿਖਾ ਤੇ ਕੀ ਆ, ਮੰਗਣ ਨਾਲ ਨੀ ਗੱਲ ਬਣਦੀ।
ਇੱਥੇ ਕੀ ਹੈ ਭੈਣ ਚੋਦੀ ਜੀ।
ਆਓ ਆ ਗਿਆ ਮੁੰਡਾ ਚਲਾ।
ਦੋ ਦੰਦ ਹੋਈ ਵੀ ਹੈ ਇਹ ਵੀ।
ਦੇਖੋ ਚੱਕਰ ਓਏ, ਚੱਕਰ।
ਆ ਦੋਨੇ ਕਿੰਨੇ ਦੀਆਂ ਛੱਡਦਾ ਬਾਈ? ਆ ਦੋਨੇ ਬਾਈ ਨੇ ਲਾ ਤੇ ਪੂਰੇ ਪੈਸੇ ਲਾ ਦਿੱਤਾ।
ਕਿੰਨੇ ਦਾ ਡਾਕਟਰ ਸਾਹਿਬ ਨੇ?
ਉਹਨਾਂ ਨੇ ਕਹਤਾ 32,000 ਰੁਪਇਆ।
वो बकरी के पर्चे बनाने का है।
ਆ ਗਿਆ।
ਦੋ ਦੋ ਦੰਦ ਓਏ।
ਉਹਨਾਂ ਦਾ 32,000 ਬਾਈ, ਇੱਕ ਦਾ ਕਿਵੇਂ ਦੇ ਦੇਣਗੇ ਇਹ?
ਇੱਕ ਦਾ ਮੈਂ ਹੈ ਕੀ ਡਾਕਟਰ ਸਾਹਿਬ ਮਿਹਰਬਾਨ ਹੋ ਗਿਆ ਹੋਣਾ।
ਆ ਯਾਰ ਆਹ ਪਿਆ।
ਮਿਹਰਬਾਨੀ
ਮਿਹਰਬਾਨੀ ਹੈ ਤਾਂ ਇੰਨੇ ਦੇ ਵੀ।
ਅੱਛਾ ਜੀ।
ਹੈ ਜੀ।
ਮਿਹਰਬਾਨ ਹੋ ਕੇ ਲਾ ਯਾਰ।
ਹਾਂ, ਭਾਵੇਂ ਤੂੰ ਸ਼ਾਮ ਤੱਕ ਦੇਖ ਲਈ ਤੇ ਤਸੱਲੀ ਹੋ ਜੂਗੀ।
ਹਾਂ।
ਹਾਂ ਹੈ ਇਹ
ਆ ਲਓ ਫਿਰ ਤੁਸੀਂ ਹਿਸਾਬ।
नहीं, माप
ਦੁੱਧ ਦਾ ਬਈ ਯਾਰ ਰੱਬ ਦਾ ਨਾਂ ਹੈਗਾ, ਐਵੇਂ ਕਹਿ ਕਹਿੰਦੀ ਹੁਣ
ਸਹੀ ਆ।
ਹਲੇ
ਸਾਹਮਣੇ ਵਾਲੇ ਗਾਲ ਹੁਣ ਕਿਹਦਾ ਪੜਦੀ ਆ, ਤੂੰ ਆਪ ਦੱਸ ਦੇ।
दोन
ਤੈਂ ਦੇ ਦੇ ਸਹੀ ਤੈਨੂੰ ਪੈਸੇ ਲਾ ਦੇ।
ਉਹ ਦੇਖ ਨਾਲੇ ਪਰਲੀ
ਕਿਹੜੀ ਕਿਹੜੀ ਤੇ ਲੈ ਜਾਣਾ?
ਆ ਦੋਨਾਂ ਦੇ।
ਹਾਂ, ਦੋਨੀ ਹੈ, ਧੀ ਮਾਮੇ ਹੋਣਗੇ।
ਹਾਂ, ਆ ਵੀ ਇਸੇ ਦੀ ਹੈ।
1600।
ਯਾਰ ਫਰਕ ਕੀ, ਬਾਪੂ ਨੇ 35,000 ਕਹਿੰਦਾ ਸੀ, 32,000 ਉਹਨਾਂ ਨੇ ਲਾਤਾ।
ਸੋਚੋ ਨਾ। ਅਸੀਂ ਤਾਂ 30 ਦੇ ਗਾਹਕ ਸੀ, ਇਹਦਾ ਕਸਰ ਮੈਂ ਕੱਢ ਦੇਣਾ ਇੰਨੀ ਕੁ।
ये दोनों देखो डॉक्टर साहब, ये
ਕਸੇ ਫਿਰ ਥੋੜੀ ਹੋਰ ਕੱਢ ਦੇ।
ਬਸ। ਹੁਣ ਤਾਂ ਨਿਕਲਦੀ ਨਾ, ਨਿਕਲਦੀ ਫੇਰ ਹੀ ਹੈ।
ਕਸਰ ਨਿਕਲਦੀ ਨਹੀਂ ਉਹਦਾ ਯਾਰ, ਤੇਰੇ ਸਾਹਮਣੇ ਬੱਚੇ ਵਾਲੀ ਲਈ ਆ, ਇਹਦੇ ਨਾਲ ਦੀ ਪੱਠ ਆ, ਉਹ ਬੱਚੇ ਵਾਲੀ ਲਈ ਆ, ਹੁਣ ਤੇਰੇ ਸਾਹਮਣੇ ਲਈ ਆ, 5-5000 ਦਾ ਬੱਚਾ ਉਹਦੇ ਮਗਰ।
ਹੂੰ।
14।
ਹੁਣ ਤੂੰ ਦੱਸ ਦੇ ਬਈ ਕਿ ਕਿੱਥੇ ਕਿੱਥੇ ਦੁੱਧ ਘੱਟ ਉੱਤੇ ਜਾ ਕੇ ਬੰਦਾ ਕਿੱਥੇ ਜਾਊਗਾ।
ਚੱਲ ਠੀਕ ਹੈ ਯਾਰ।
ਦੇ ਦੇ
ਵਾਹ।
ਹਾਂ, ਛੋੜ ਇਹਨਾਂ ਨੂੰ, ਚੱਲ
ਫੜਾ ਭਰੇ।
ਹੋ ਗਿਆ 32 ਦਾ।
ਨਹੀਂ ਨਹੀਂ
ਭੇਜ ਦੇ।
ਹੋ ਗਿਆ ਜੀ, ਹੋ ਗਿਆ।
ਨਹੀਂ ਨਹੀਂ,
ਨਹੀਂ ਦੇਣੀਆਂ, ਨਹੀਂ ਦੇਣੀਆਂ,
ਚੱਲ।
34 ਦੀਆਂ ਪਾ ਲਾ।
ਛੱਡ ਦੇ ਯਾਰ, ਨਹੀਂ ਲੈਣੀ ਨਹੀਂ।
ਚਲੋ ਛੱਡ ਦੋ। ਹਾਂ।
ਉਹ ਲੈ ਇੱਕ ਤੇਰਾ ਉਹ ਓਏ
ਛੱਡ ਦੇ ਟੈਨਸ਼ਨ ਕਾਹਦੀ ਹੈ, ਛੱਡ ਦੇ, ਛੱਡ ਦੇ, ਛੱਡ ਦੇ।
ਮੁੰਡੇ ਵਾਲੇ ਦਾ।
ਸੱਦ ਕੇ ਲਿਆਇਆ ਸੀ।
ਕੀ ਰਹਿਣ ਦੇ, ਟੈਨਸ਼ਨ ਕਿਹੜੀ ਬਾਤ ਦੀ ਹੈ?
देखिए भाई
ਉਹ ਦੇਣੀ ਹੈ ਵੀਰੇ ਪਿੱਛੇ ਤੋਂ ਦੇ।
ਲਗਾਏ ਆ ਯਾਰ ਪੈਸੇ ਉਹਦੇ ਹੁਣ।
ਕਹਿ ਲਾ।
ਆ ਗਿਆ, ਆ ਗਿਆ, ਆ ਗਿਆ, ਇੱਕ ਮਿੰਟ।
ਇੱਧਰ ਕਰਦੀਆਂ ਗੱਲਾਂ ਕਰੀਆਂ।
ਮੈਨੂੰ ਆਏ ਆਂ ਦੱਸਦਾ ਤੇ ਜੇ ਯਾਰ ਮੇਰੇ ਤੋਂ ਉੱਤੇ ਕਿਸੇ ਨੇ ਹੋਰ ਲਾਏ ਹੁੰਦੇ, ਹੁਣ ਤੂੰ ਵੇਚਦਾ ਨਾ।
ਚਲੋ ਠੀਕ ਹੈ, ਸਹੀ ਲਾ ਦੋ।
ਤੂੰ ਮੈਨੂੰ ਦੱਸ ਵੀ ਜਿੰਨੇ ਮੈਂ ਲਾਇਆ ਕਿਸੇ ਨੇ ਉਹਨੇ ਲਾਏ ਹੁਣ ਤੱਕ?
ਰੇਟ ਤਾਂ ਲੱਗੀ ਜਾਂਦਾ ਜੀ ਐਵੇਂ ਜੇ ਪਾਈ ਦਾ ਸਹੀ ਲਾ ਦੋ, ਸਹੀ ਲਾ ਦੋ ਡਾਕਟਰ।
ਹੈ? ਮੈਂ ਯਾਰ ਕਸਰ ਕੱਢ ਕੇ ਲਾ ਕੇ ਆਉਣਾ ਉਹਨਾਂ ਦਾ ਮੈਂ। ਹਾਂ ਬਾਹਰ ਰਹਿਣ ਦੋ ਯਾਰ ਹੁਣ ਛੱਡ,
ਲੈ ਲੈ ਯਾਰ ਉਹ।
ਬੱਤੀ ਦੀ ਹੋਣਾ ਯਾਰ।
ਉਹ ਰਹਿਣ ਦੋ ਯਾਰ, ਛੱਡ ਦੋ,
ਪਰਚੀ ਕਿੱਥੇ?
ਲੈ ਜਾ ਜੀ, ਸਮਝਾਇਆ ਇਹਨੂੰ ਮੰਨ ਜੀ ਕਾਨੂੰਨ ਚਲੋ
ਲੈ ਜਾ ਵੀਰੇ ਯਾਰ।
ਕੀ ਹੋ ਗਿਆ?
ਉਹ ਯਾਰ
ਦੇ ਦੋ ਬੱਤੀ।
ਚੱਲ ਭੇਜ ਦੇ ਯਾਰ ਫਾਰਮ 'ਚ ਭੇਜ ਦੇ, ਭੇਜ ਦੇ, ਕੋਈ ਗੱਲ ਨੀ, ਭੇਜ ਦੇ ਫਾਰਮ 'ਚ
ਮੈਂ ਤਾਂ ਗਲਤ ਹੋਈ ਨਾ, ਉਹ ਸਹੀ ਪੈਸੇ ਨੇ।
ਫਿਰ ਉਹਨੂੰ ਪਹਿਲੇ ਸਹੀ ਲਾਏ ਪੈਸੇ, ਗਲਤ ਥੋੜੀ ਲਾਏ ਨੇ।
ਛੱਡ ਦੇ।
ਇਹ ਜਨ ਕਾ ਛੱਡਿਆ।
ਲਿਖਾਵਾ ਲਿਖਾਈ ਬਾਈ ਆਪੋ ਆਪਦੀ, ਤੇਰੀ ਵੀ ਹੈ ਤੇ ਸਾਡੀ ਵੀ ਹੈ, ਦੋਨਾਂ ਦੀ। ਹਾਂ ਉੱਥੇ ਹੀ ਕਰਨੀ ਹੈ।
ਔਰ ਫਿਰ ਕਰਨੀ ਉੱਥੇ।
ਹਾਂ ਲੈ ਓਏ, ਉਹ 11,000 ਰੁਪਇਆ ਦਿਓ ਇਹਨੂੰ।
11।
ਹਾਂ ਪਕੜੋ ਬੱਕਰੀ, ਲੈ ਕੇ ਜਾ ਨਾ, ਲੈ ਕੇ ਜਾ,
ਮੜਾ
हमने
ਵਧੀਆ ਨੇ ਆ ਇਹਦਾ
ਪਰਚੀ ਬਣਾ ਲਾ ਜਾ ਕੇ।
ਦੁਬਾਰੇ ਬੋਲ।
ਹਾਲੇ ਦਵਾਈ ਖਾਵਾਂਗੇ।
ਸਾਰੋ ਹੀ ਸਹੀ।
आपका 100 हमारा 100।
100-100 ਰੁਪਏ ਪਿੱਛੇ ਨਾ ਐ ਨਹੀਂ ਕਰੀ ਜਾਂਦਾ ਕਦੇ ਵੀ।
100 ਤਾਂ ਦੇ ਦੂਗਾ ਕਿ
ਛੋੜ ਪਿੱਛੇ ਨਾ ਹੋ ਕਰਿਆ ਕਰੋ ਨਾ, ਤੁਸੀਂ ਤੇ ਪਰਚੀ ਪਿੱਛੇ ਹੋ ਕਰਦੇ ਹੋ,
पर्ची संग।
ਛੋੜ ਮੰਗਦੇ ਨਹੀਂ, ਪਰਚੀ ਉਹ ਕਰ ਲਓ, ਛੋੜ ਛੂੜ ਨਹੀਂ ਕਿਸੇ ਤੋਂ ਮੰਗਦੇ ਆਪਾਂ, ਛੋੜ ਦੀ ਲੋੜ ਹੀ ਨਹੀਂ ਮਤਲਬ ਦੀ।
ਰੌਲਾ ਪਾਉਣ ਲੱਗ ਗਏ ਨੇ।
ਉੱਥੇ ਕਟਾਉਣੀ ਤੋਂ ਆਏ।
ਉੱਥੇ ਹੀ ਕੱਟੇ ਜਾਊ ਜਿੱਥੇ ਕੱਟਦੇ ਆ।
ਉਹ अंदर जितनी मर्जी ले, 32,000 रुपए की ली है, टेंशन किस बात की है?
ਉਹ ਦੋ ਬੱਕਰੇ।
हाँ किधर डालनी है, इधर डालनी है, उधर डालूं, कैसे करूं बोलो?
कोई बात
ਬੋਲੋ।
नहीं, एक मिनट हमारा आदमी आने दो।
ਫੇਰ ਉਲਝ ਗਿਆ।
ਕਿਵੇਂ ਆ? ਹੋਰ ਇੱਕ ਮਗਰ ਦੇਖ ਯਾਰ, ਚਾਰ ਉਹਦੇ ਉਸ ਲੋਟ ਬਾਗਲ ਮਾਰਨਾ ਵੀ ਕਿੰਨੀ ਇੱਟ ਲੱਗ ਜੂ।
Back side.
ਹਾਂ ਦੇਖ ਕੇ ਜਾ ਭਾਜਾ। ਆ ਬੱਕਰੀਆਂ ਲਿਜਾਣੀਆਂ ਸੀਗੀਆਂ, ਹੁਣ ਦੇਖਦੇ ਆ ਕਿ ਕੀ ਕਰਦੇ ਆ ਕੀ ਨਹੀਂ।
ਇਹ ਆਪਣੇ ਖਾਤਰ ਲਈ ਤੁਸੀਂ?
ਲਈਆਂ ਆਪਣੇ ਖਾਤਰ ਸੀਗੀਆਂ।
ਹਾਂਜੀ।
फार्मा।
ਇਹ ਹੁਣ ਸੋਚ ਰਹੇ ਆ ਵੀ ਪੜਤੇ ਆ ਕਿ ਮਹਿੰਗੀਆਂ ਨੇ,
ਇਹ ਹੁਣ ਦਿਲ ਕਿਸੇ ਦਾ ਹੋਰ ਆ ਗਿਆ।
ਠੀਕ ਹੈ, ਜੇ ਇਹਨਾਂ ਦੇ ਪਸੰਦ ਆਏ ਤਾਂ ਇਹਨਾਂ ਨੂੰ ਦੇ ਦੇਣੀ।
ਸੋਚ ਰਿਹਾ। ਹਾਂ ਕਿਹੜੀ ਮੈਨੂੰ ਲੱਗ ਗਿਆ ਸੀ ਪਤਾ ਸੀ।
ਜੇ ਪਸੰਦ ਹੋ ਗਿਆ ਰੱਖ ਲੈਣਗੇ, ਨਹੀਂ ਫਾਰਮੇ ਤਾਂ ਚਲ ਗਈਆਂ।
ਹਾਂ ਉਹ ਹੈ ਨਹੀਂ ਫੰਡਰ।
ਆਹ ਕਿੰਨੀ ਤਰੀਕ ਨੂੰ ਕਿਹੜੇ ਡਾਇਲੋਗ ਮਾਰਦੇ, ਕਿਹੜੇ ਤੋਂ ਬਣੀ?
जाओ
ਲੈ ਜਾ ਬਾਈ ਨੇ ਦੇਖ ਲਈ।
जाओ।
ਓਕੇ।
ਤੁਸੀਂ ਲੈਣੀ ਆ?
थोड़े पास जाने देखो, मेरे फार्म में जा रही है, ले जाओ, कोई बात नहीं।
हमारे बार में।
ਲੈ।
और मैं तो 1 लाख की बेचता भी इसको।
ਲਈਆਂ ਡਾਕਟਰ ਸਾਹਿਬ ਨੇ। ਸਾਰੇ ਕਹਿੰਦੇ ਸਾਨੂੰ ਚਾਹੀਦੇ ਨੇ ਬਾਈ।
ਹਾਂ,
18,000 ਦਿਓ ਯਾਰ ਇਹਨਾਂ ਨੂੰ, ਦਿਓ ਪੈਸੇ ਦਿਓ 18,000 ਰੁਪਇਆ ਇਹਨਾਂ ਨੂੰ।
ਕਿੰਨੇ ਦਾ 18,000 ਜੀ ਡਾਕਟਰ ਸਾਹਿਬ? ਤਿੰਨ ਦਾ ਜੀ?
ਤਿੰਨ ਹੋ ਗਈਆਂ,
ਪਰਚੀ ਬਣੀ।
ਤੈਨੂੰ
ਤਿੰਨ ਪੱਠਾਂ।
ਤਿੰਨ ਦਾ 18,000।
ਇੱਕ ਵਾਰੀ
ਪਰਚੀ ਦਾ ਠੀਕ ਹੈ ਜੀ।
ਕਹਿ ਕੇ ਦੇਖਦਾ ਭਰਾ, ਮੰਨੇ ਤਾਂ ਕਹਿ ਦੂੰਗਾ।
ਕਹਿ ਦੇ ਕੋਈ ਮੰਨੇ ਤੁਹਾਡੀ ਨਾ ਮੰਨੇ ਹੋਰ ਕੀ ਦੀ ਮੰਨੇ। ਬੱਦੋ ਬੱਦੀ ਬੱਦੋ ਬੱਦੀ।
ਪਰਚੀ ਦੇ ਕੇ ਰੌਲਾ ਬੜਾ ਪਾਉਂਦੇ ਆ। ਪਰਚੀ ਪਿੱਛੇ ਤਾਂ ਲੜਾਈ ਕਰਨੀ ਹੀ ਕਰਨੀ ਹੈ।
ਪਰਚੀ ਪਿੱਛੇ ਦਾ ਮੈਂ ਜੋ ਗੱਡੀਆਂ ਉਹ ਖੜਾਈ ਬੈਠੇ ਹੁੰਦਾ ਹੈਗੇ
ਕੀ ਹਾਲ ਹੈ ਜੀ?
ਹਾਂ,
ਹੋਰ ਠੀਕ ਹੋ?
5-6 ਕਿਲੋਮੀਟਰ ਤੇ ਪਿੰਡ ਲੰਘਾ ਕੇ।
ਕੀ ਹਾਲ ਹੈ ਬਾਈ?
ਹੋਰ ਜੀ ਖਾਨ ਸਾਹਿਬ।
ਹੈਲੋ, ਇੱਕ ਨਾ ਤਹਾਂ ਨਾ ਬੱਠਲ ਚ ਪਾਣੀ ਪਾ ਕੇ ਧਰ ਕੇ ਆਓ, ਕਬੂਤਰ ਬੈਠੇ ਯਾਰ ਤਹਾਂ, ਉਹ ਉੱਥੇ ਧਰ ਦੇ ਚੰਗਾ। ਇੱਥੇ ਆਪਣੇ ਬੱਠਲ ਪਿਆ, ਇਹਨਾਂ ਨੂੰ ਉਹ ਪਾਉਣ ਵਾਲੇ ਕੁੱਤਿਆਂ ਨੂੰ।
आई देख दो पट्ठा मारे।
ਇਹੋ ਜਿਹੀ ਨਹੀਂ ਚੱਲਦੀ ਉਹਨਾਂ ਦੇ, ਵਧੀਆ ਸਾਫ ਸੁਥਰੇ ਚੱਲਦੇ ਆ, ਚੰਗੀ ਚੰਗੀ ਕੁਆਲਿਟੀ ਲੈਂਦੇ ਆ।
ਇਹ ਏਡਾ ਸਿੰਘ ਚੌੜਾ ਹੀ।
ਇਹ ਜਿਹੀ ਦੇਖ ਲਾ। ਹਾਂ, 18,000 ਰੁਪਏ ਦੇਤਾ ਇਹਨਾਂ ਕੋ, ਦਿਓ ਇਹਨਾਂ ਕੋ 18,000 ਰੁਪਏ।
एक मिनट, इनका कितना देने का है?
18,000 18,000।
18,000 ਕੀ ਹੋ ਗਿਆ?
इनका क्लियर हो गया।
कम कम दिए कि पूरे दिए? क्या क्या है?
नहीं गिनने ना।
आपने गिन के नहीं दिए हैं?
31।
31।
गिनने गिनने दो।
यार समय ऐसे ना बर्बाद करो यार, इनको डालो, पर्ची कराओ इसकी, जाओ 3 7।
हाँ बोल ना।
इतना टाइम नहीं हमारे पास, मैं नहीं, आप अपनी भी खरीदी करनी है, इसी पे लगे रहे तो बस फिर।
हाँ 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 हाँ
ਉੱਥੇ ਪਰਚੀ ਆਪਣੇ ਕੋਲ ਕੋਈ ਸਾਧਨ ਨਹੀਂ।
हाँ, यो इकडे पर्ची बनायला जायची, ये लवकर। हा लवकर।
कितना? एक 1000 रुपये दो यार इसको, और बस गिनना क्या तो
नहीं गिनने तुझे।
फिर कम क्यों दिए?
मैंने गिनने के लिए निकल के रखा था, डबल चला जाता है।
कई बार डबल डबल चला जाता ना, हमेशा एक नोट अगले को कम दो,
हाँ तुम भी ऐसा करो, ऐसा नहीं कम देने की ये नहीं।
कम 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 होगा तो अगला मांग लेगा, ज्यादा चला गया अगला बोलता नहीं, वो पा लेंदा।
ਨਹੀਂ ਨਹੀਂ, ਆਪਾਂ
ਸੌਦੇ ਦੇ ਵਿੱਚ ਇੱਕ ਨੋਟ ਕੰਮ ਦੋ ਕਹਿੰਦੇ।
हाँ
ਫੇਰ ਵੀ।
ਸਹੀ ਬਾਤ ਹੈ ਮੇਰੀ, ਠੀਕ ਹੈ। ਪੈਸੇ ਫੜਾ ਲੈ, ਹੁਣ ਸੌਦਾ ਕਿਆ ਕਰਦਾ ਜਾ ਕੇ, ਉਹਨੂੰ ਮੈਂ ਦੋ ਨੋਟ ਵੱਧ ਦੇਊਂਗਾ, ਬੋਲਣਾ ਵੀ ਅਗਲਾ ਜੇ ਜੇਬ ਚ ਪਾ ਲੂ।
ਅੱਛਾ, ਨਹੀਂ ਸਾਡੇ ਕੇ ਤਾਂ ਬੋਲ
ਤਜਰਬਾ ਦੇਖ ਲੈ।
ਆ ਠੀਕ ਆ, ਸਹੀ ਹੈ।
ਸਾਡੇ ਤੂੰ ਦੀ ਬੋਲ ਪੂਆ ਵੱਧ ਅਸੀਂ ਫੇਰ ਵੀ ਗਿਣਾਂਗੇ, ਚੈੱਕ ਕਰਾਂਗੇ।
ਜੇ ਇੱਕ ਨੋਟ ਘੱਟ ਦਿੱਤਾ ਅਗਲੇ ਨੂੰ, ਜੇ ਮੈਂ ਇੱਥੋਂ ਇੱਕ ਜੁੜ ਕੇ ਜ਼ਿਆਦਾ ਵੀ ਚਲਾ ਗਿਆ ਤਾਂ ਵੀ ਪੂਰੇ ਹੋ ਜਾਂਦੇ ਆ, ਠੀਕ ਹੈ। ਜੇ ਘੱਟ ਆ ਤਾਂ ਅਗਲਾ ਮੰਗ ਲੂਗਾ, ਦੇ ਦੂ ਅਗਲੇ ਨੂੰ, ਇਹ ਤਰੀਕਾ ਹੈਗਾ।
ਕੱਟ ਲਿਆ ਮੰਗ।
ਕਿਉਂਕਿ ਹੁਣ ਜੇ ਆਪਾਂ ਕੱਲਾ ਕੱਲਾ ਨੋਟ ਦੋ ਦੋ ਚਾਰ ਵਾਰੀ ਗਿਣਿਆ ਕਿੱਥੋਂ ਯਾਰ ਇੰਨਾ ਟਾਈਮ ਆ,
ਆਪਾਂ ਤਾਂ
ਚਲੋ ਕੋਈ ਨੀ ਡਾਕਟਰ ਸਾਹਿਬ, ਇਹੀ ਸਿੱਖਾਂਗੇ ਤੁਹਾਡੇ ਤੋਂ ਤਰੀਕੇ।
ਹਨਾ। ਤਾਂ
ਗਿਣੋ ਬਈ।
ਹਮਾਰਾ ਕਹਿ ਦੇ ਪਰਚੀ। ਕਿੰਨੇ ਨਗ ਲੈ ਲੈ ਬਾਈ, ਕਿੰਨੇ ਨਗ ਲੈ ਲੈ?
अभी 50 नग लेने के, अभी 30 20 हो गए।
ਕਿੰਨੇ ਕੁ ਚੱਕ ਦੇਗਾ ਇੱਥੋਂ? ਕਿੰਨੇ ਕੁ ਨਾਲ ਚੱਕ ਦੇਗਾ?
25 ਨਾ ਹੋ ਗਏ, 20 क्यों
महाराष्ट्र में लेके जाने का है।
ਨਾ ਕਿੰਨੇ ਚੱਕ ਦੇਗਾ ਨਾਗਾ? ਕਿੰਨੇ ਨਾਲ ਚੱਕ ਦੇਗਾ?
ਮਿਲਿਆ ਨਹੀਂ ਕਰਨੀ।
कितने लेके जाएगा ये बोल रहा,
70 नग लेके 670 लेके जाएंगे।
ਵੱਧ ਲੈ ਜਾਈਏ ਜੇ ਵੱਧ ਲੈ ਜਾਈਏ ਫਿਰ ਕੀ ਹੋ ਜਾਊਗਾ?
ਲੈ ਜੂਗਾ ਤਾਂ ਦਵਾ ਦੇ।
जे ज्यादा ले जाओगे फिर क्या फर्क पड़ जाएगा, कहना ज्यादा ही ले जाओ।
5-6 ਹੋਰ ਲੈ ਜਾਏ।
गाड़ी में नहीं जाता उतना।
ਚਲੋ ਵੀ ਹਾਸੀਆਂ ਖੇਡੀਆਂ ਕਰ ਲਈਦੀਆਂ ਨੇ ਬੰਦਿਆਂ ਨੂੰ।
ਪੰਜਾਬੀ ਸਿਖਾਉਣੇ ਆ ਮਹਾਰਾਸ਼ਟਰ ਨੂੰ, ਪੰਜਾਬੀ ਸਿਖਾਉਣੇ ਆ।
ਪੰਜਾਬੀ ਸਿਖਾਈ ਦੀ ਹੈਗੇ ਆ, ਪਿਓਰ ਪੰਜਾਬੀ ਸਿਖਾਉਣਾ ਕਿ ਠੇਠ ਜਿਹੜੀ ਹੁੰਦੀ ਹੈ।
ਇਹ ਪੰਜਾਬੀ ਸਿੱਖਣਗੇ, ਫੇਰ ਜਾ ਕੇ ਹਿਸਾਬ ਚ ਆਊਗੀ।
ਚਲੋ ਆ ਜਾਓ।
ਫਿਰ ਆ ਕੇ ਤੇ ਸੌਦੇ ਸੌਖੇ ਕਰ ਲਿਆ ਕਰਨ।
ਪਰਚੀ ਦੋਨੋਂ ਸਾਈਡ ਕੀ ਆਪਣੀ ਆ, 600 ਰੁਪਇਆ ਦੇ ਕੇ ਪਰਚੀ ਕਰਵਾਣੀ ਹੈ, ਚੰਗਾ।
ਚਲੋ।
ਦੋ ਬੱਕਰੀਆਂ ਨਾ 700 ਹੀ।
ਇਹਨਾਂ ਲੈ 35 ਨੂੰ ਕਿਵੇਂ ਤੇ ਗਿਣੀ ਮੜੇ।
ਇੱਕ ਵੇਚੀ ਆ।
ਉਹ ਕਹਿੰਦਾ ਮੈਂ ਆਪ ਹੀ
ਉਹਨੂੰ ਕਾਹਦੀ ਸਕੀਮ ਦੱਸ ਦਿਓ, ਹਰੇਕ ਦਾ ਇੱਕ ਨੋਟ ਘੱਟ ਦੇ ਦੂੰਗਾ।